ਸਾਰੇ ਪਰਿਵਾਰ ਨੂੰ ਵੱਡੀ ਵੇਲ ਹੋ, ਪੀੜ੍ਹੀ ਚਾਲੀ।
ਹੋਰ ਜੀ।
ਕਰਮ ਕਲਾ ਹਰਬੰਦ
ਆਸ਼ੀਰਵਾਦ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਲੈ ਸਾਡੀ ਦੋਨਾਂ ਦੀ ਖਿੱਚੋ।
ਉਹ ਦੇਖਣ ਕਿਤੇ। ਬਾਬਾ ਜੀ ਕਰਨਾ ਹੈ, ਮੈਨੂੰ ਪਤਾ ਨਹੀਂ।
ਚੱਲ ਰਹੀ ਹੈ, ਚੱਲ ਰਹੀ ਹੈ।
ਚੱਲ ਰਹੀ ਹੈ।
ਚੱਲ ਰਹੀ ਹੈ।
ਨਹੀਂ ਯਾਰ, ਨਹੀਂ ਨਹੀਂ।
ਥੱਲੇ ਬੰਨ੍ਹ ਲਓ ਫਿਰ।
ਉਹ ਪੱਗ।
ਆ ਗਈ ਬਸ, ਲਿਆਓ ਬਾਬਾ ਜੀ।
ਹਾਂਜੀ।
ਹਾਂ, ਹਾਂ, ਜਲਦੀ
ਨਾਲ ਹੀ ਬੰਨ੍ਹ।
क्यों नहीं बेटा, तो बाबू बन रहे हैं बाबू।
ਬਾਬੂ ਬੱਚਾ ਓਏ ਬਾਬੇ।
कौन है बाबू? हाँ, गाँव। ਵਾਹਿਗੁਰੂ, ਵਾਹਿਗੁਰੂ।
ਵਾਹ।
प्रसाद नहीं है बेटा, ਵਾਹਿਗੁਰੂ ਕਰੋ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਉਧਰ ਕਰ ਲੈਣੇ।
ਮਹਾਰਾਜ ਦੀ ਹਜ਼ੂਰੀ 'ਚ ਬੰਨ੍ਹੀ ਜਾਏਗੀ।
ਆ ਜਾ ਮਨਿੰਦਰ, ਆ ਜਾ।
ਆ ਜਾ ਬੇਟਾ, ਚੱਲ ਪਾਪਾ ਕੋਲ ਆ ਜਾ।
ਹੋ ਗਿਆ ਜੀ, ਹੋ ਗਿਆ।
ਬਸ, ਬਸ।
ਨਾਮ।
ਵਾਹਿਗੁਰੂ ਸਾਹਿਬ।
ਵਾਹ ਜੀ ਵਾਹ।
ਸਤਿਨਾਮ।
ਵਾਹਿਗੁਰੂ।
ਹੋ ਗਿਆ, ਚਲੋ ਜੀ।
ਚਲੋ।
ਉਹ ਦੇਖੋ ਚਾਚੂ, ਸਮਾਈਲ ਨਹੀਂ, ਸਮਾਈਲ।
ਚਲੋ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹ ਵੀ ਬਾਵੇ, ਆਹਾ। ਇਹ ਲੋ ਜੀ।
ਚੱਲ, ਹੁਣ ਹੋ ਗਿਆ ਨੋਨੀ।
ਬਾਬੇ, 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 ਭੂਆ ਜੀ ਨੇ ਕੈਨੇਡਾ ਤੋਂ ਭੇਜਿਆ ਹੈ। ਬਾਬੇ, ਬਾਬੇ। ਹਾਂ।
ਅੰਦਾਜ਼ੇ ਨਾਲ ਹੀ ਲੈਂਦਾ, ਮੈਂ ਕਿਹਾ ਸਹੀ ਆ ਜੇ।
ਆ ਗਿਆ, ਪੂਰਾ ਹੀ ਆ।
ਦੁਕਾਨ ਤੇ ਖੜੇ ਫਿਰ ਸੀਲ ਦੇ, ਮੈਂ ਕਿਹਾ ਨਾ ਪਿਆ ਵੀ ਠੀਕ ਹੈ।
लगेगा नहीं तो खिला रहे।
ਤੁਸੀਂ ਕੰਮ ਪੁੱਠਾ ਕੀਤਾ ਨਾ ਵੈਸੇ।
ਹਾਂਜੀ।
ਹਾਂਜੀ। ਚਲੋ, ਇੱਧਰ ਦੇ।
दादा साफ करेंगे, दादा साफ करेंगे।
ਮੈਂ ਸਾਫ਼ ਕਰ ਦਾਂਗਾ ਮੈਂ।
ਨਾ, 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 ਨਾ। ਇਹ ਸਾਫ਼ ਨਹੀਂ।
दादा साफ करेंगे, दादा साफ।
ਚੱਲ ਜਾ ਥੋੜੀ ਜਿਹੀ।
साफ कर लिया, साफ हो गया साफ।
थोड़ी दादा साफ कर देंगे।
ਚਲੋ, ਆਪਣੀ ਹੈ।
दादाजी बेटा। दादाजी।
ਪਾਣੀ, ਪਾਣੀ, ਪਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਏ ਹਾਂ ਸਰਦਾਰ ਹਰਿੰਦਰ ਸਿੰਘ ਬੇਦੀ ਜੀ ਦੇ ਘਰ, ਕਿਉਂਕਿ ਅੱਜ ਉਹਨਾਂ ਦੇ ਬੱਚੇ ਦੇ ਕੇਸ ਕੰਘੇ ਦੀ ਜੋ ਰਸਮ ਹੈ ਉਹ ਹੋਣੀ ਹੈ। ਤੇ ਸਾਡੇ ਬੇਦੀ ਪਰਿਵਾਰਾਂ ਦੇ ਵਿੱਚ ਕੇਸ਼ ਕੰਘੇ ਦੀ ਰਸਮ ਬੱਚੇ ਦੇ ਪਹਿਲੇ ਸਾਲ ਵਿੱਚ ਹੀ ਕਰ ਦਿੱਤੀ ਜਾਂਦੀ ਹੈ ਤੇ ਜਾਂ ਫਿਰ ਤੀਜੇ ਜਾਂ ਪੰਜਵੇਂ ਸਾਲ ਵਿੱਚ ਕੀਤੀ ਜਾਂਦੀ ਹੈ। ਤੇ ਅੱਜ ਅਸੀਂ ਬੇਦੀ ਸਾਹਿਬ ਦੇ ਘਰ ਪੁੱਜੇ ਹਾਂ ਉਹਨਾਂ ਦੇ ਪੋਤਰੇ ਦੇ ਕੇਸ ਕੰਘੇ ਦੀ ਰਸਮ ਵਾਸਤੇ। ਤੇ ਪੋਤਰਾ ਉਹਨਾਂ ਦਾ ਹੋ ਗਿਆ ਹੈ ਲਗਭਗ 3 ਕੁ ਸਾਲ ਦੇ ਲਗਭਗ ਹੋਣ ਵਾਲਾ ਹੈ। ਸੋ ਕੇਸ ਕੰਘੇ ਦੀ ਰਸਮ ਕਰਨ ਦੇ ਲਈ ਅਸੀਂ ਪੁੱਜੇ ਹਾਂ ਤੇ ਤਿਆਰੀ ਕਰ ਰਹੇ ਹਾਂ ਉਹ ਬੱਚੇ ਦੇ ਕੇਸ ਕੰਘੇ ਦੀ ਰਸਮ ਵਾਸਤੇ।
ਹਾਂ, ਇੱਕੋ ਹੀ ਮਾਚਿਸ ਲੈ ਲਓ।
ਲਓ ਜੀ, ਸਭ ਤੋਂ ਪਹਿਲਾਂ ਬੱਚੇ ਦੇ ਇਸ਼ਨਾਨ ਦੀ ਤਿਆਰੀ ਕੀਤੀ ਜਾ ਰਹੀ ਹੈ। ਬੱਚੇ ਨੂੰ ਇਸ਼ਨਾਨ ਕਰਾਇਆ ਜਾਏਗਾ ਤੇ ਉਸ ਤੋਂ ਉਪਰੰਤ ਫਿਰ ਜੋ ਹੈ ਮਲਮਲ ਦਾ ਕੁੜਤਾ ਤੇ ਲੁੰਗੀ ਪਹਿਨਾ ਕੇ, ਕੇਸਰ ਦੇ ਛਿੱਟੇ ਲਗਾ ਕੇ ਰੱਖੇ ਨੇ ਕੱਪੜਿਆਂ ਤੇ, ਤੇ ਉਹ ਪਹਿਨਾ ਕੇ ਫਿਰ ਗੁਰੂ ਚਰਨਾਂ ਵਿਖੇ ਅਰਦਾਸ ਬੇਨਤੀ ਹੋਏਗੀ। ਤੇ ਉਸ ਤੋਂ ਉਪਰੰਤ ਬੱਚੇ ਦਾ ਜੋ ਕੇਸ ਕੰਘਾ ਹੈ ਤੇ ਨਾਲ ਹੀ ਸਾਡੇ ਪਰਿਵਾਰਾਂ ਵਿੱਚ, ਬੇਦੀ ਪਰਿਵਾਰਾਂ ਵਿੱਚ ਜੋ ਹੈ ਰਸਮ ਦਸਤਾਰਬੰਦੀ ਵੀ, ਕੇਸਕੀ ਵੀ ਨਾਲ ਹੀ ਬੰਨ੍ਹ ਦਿੰਦੇ ਹਾਂ। ਤੇ ਉਸ ਤੋਂ ਬਾਅਦ ਫਿਰ ਦੁਬਾਰਾ ਦਸਤਾਰਬੰਦੀ ਦੀ ਰਸਮ ਨਹੀਂ ਹੁੰਦੀ ਹੈ ਤੇ ਦਸਤਾਰਬੰਦੀ ਵੀ ਬੱਚੇ ਦੀ ਨਾਲ ਹੀ ਹੋ ਜਾਂਦੀ ਹੈ। ਤੇ ਇਸ ਲਈ ਹੁਣ ਇਹ ਤਿਆਰੀ ਕੀਤੀ ਜਾ ਰਹੀ ਹੈ ਸਾਰੀ ਬੱਚੇ ਨੂੰ ਇਸ਼ਨਾਨ ਕਰਾਉਣ ਲਈ। ਤੇ ਹੁਣ ਬੱਚੇ ਨੂੰ ਇਸ਼ਨਾਨ ਕਰਾ ਕੇ ਤੇ ਫਿਰ ਦਸਤਾਰਬੰਦੀ ਜੋ ਹੈ ਉਹ ਫਿਰ ਅੰਦਰ ਜਾ ਕੇ ਕਮਰੇ ਦੇ ਵਿੱਚ ਕੀਤੀ ਜਾਏਗੀ। ਥੋੜਾ ਪਿਆ ਤਾਂ ਚਲੋ, ਇੱਧਰ ਥੱਲੇ ਰੱਖੋ।
ਅੱਛਾ ਜੀ।
ਬਹੁਤ ਉੱਚਾ, ਕੋਈ ਦਿੱਕਤ ਨਹੀਂ ਹੈ।
ਬਹੁਤ ਉੱਚਾ ਹੀ ਹੈ।
ਠੀਕ ਹੈ, ਆਂਟੀ ਨੂੰ ਪੁੱਛ ਲਓ।
ਆ ਵੀ ਆ।
ਪਰਾਂਤ।
ਪਰਾਂਤ, ਪਰਾਂਤ ਸੁਣੋ।
ਇਹਨੂੰ
ਚੱਲ ਵੀ ਬਾਬਾ ਸਿੰਘ, ਕੱਪੜੇ ਉਤਾਰੋ ਇਹਦੇ, ਬਾਬੇ ਕੱਪੜੇ ਉਤਾਰੋ।
ਇਹ ਸਾਰਿਆਂ ਨੂੰ ਹੋਊਗਾ।
ਭਾਈ ਸਾਹਿਬ ਨੂੰ ਸਟੂਲ ਦੇ ਦਿਓ ਕੋਈ ਸਟੂਲ, ਤੁਸੀਂ ਸਟੂਲ ਲੋਗੇ?
ਪੀੜ੍ਹੀ।
ਠੀਕਰੀਆਂ ਉਹ ਪਈ ਹੈ, ਉਹ ਪਈ ਹੈ, ਨੀਚੇ ਪਈ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, 2 ਮਿੰਟ ਦਾ ਕੰਮ ਹੈ।
ਹਾਂਜੀ, ਹਾਂਜੀ।
ਉਹ ਦੇ ਦਿਓ, ਕੁਰਸੀ ਦੇ ਦਿਓ, ਕੁਰਸੀ ਤੇ ਬੈਠ ਕੇ ਕਰ ਲਾਂਗੇ ਭਾਈ ਸਾਹਿਬ।
ਇਹਦਾ ਕੱਛਾ ਕਿੱਥੇ ਲੱਗਿਆ ਸੀ ਇੱਕ?
ਲੋ ਜੀ, ਗਗਨਦੀਪ ਸਿੰਘ ਬੇਦੀ ਜੀ ਆਪਣੇ ਬੱਚੇ ਨੂੰ ਇਸ਼ਨਾਨ ਕਰਾ ਕੇ ਲਿਆਏ ਨੇ ਤੇ ਬੱਚੇ ਨੂੰ ਹੁਣ ਜੋ ਇਹ ਤਣੀਆਂ ਵਾਲਾ ਕੁੜਤਾ ਪਹਿਨਾਇਆ ਜਾ ਰਿਹਾ, ਨਾਲ ਲੁੰਗੀ ਪਹਿਨਾਈ ਜਾ ਰਹੀ ਹੈ। ਤੇ ਇਸ ਤੋਂ ਬਾਅਦ ਫਿਰ ਮਹਾਰਾਜ ਦੇ ਚਰਨਾਂ ਵਿਖੇ ਅਰਦਾਸ ਬੇਨਤੀ ਹੋਵੇਗੀ ਤੇ ਜੋ ਬੱਚੇ ਦੀ ਹੈ ਦਸਤਾਰਬੰਦੀ ਤੇ ਕੇਸ ਕੰਘਾ ਕੀਤਾ ਜਾਵੇਗਾ। ਕੇਸਾਂ ਨੂੰ ਵਲ ਪਾ ਕੇ ਤੇ ਰਿਬਨ ਲਗਾ ਕੇ ਤੇ ਉਸ ਤੋਂ ਬਾਅਦ ਜੋ ਹੈ ਦਸਤਾਰਬੰਦੀ ਜੋ ਹੈ ਉਹ ਕੀਤੀ ਜਾਂਦੀ ਹੈ। ਤੇ ਹੁਣ ਬੱਚੇ ਨੂੰ ਸਵੱਛ ਬਸਤਰ, ਚਿੱਟਾ ਮਲਮਲ ਦਾ ਕੁੜਤਾ, ਉੱਤੇ ਛਿੱਟੇ ਕੇਸਰ ਦੇ ਤੇ ਪੀਲੇ ਰੰਗ ਦੇ ਕੇਸਰ ਦੇ ਛਿੱਟੇ ਦੇ ਕੇ ਤੇ ਪਹਿਨਾਇਆ ਹੈ ਤੇ ਤਿਆਰੀ ਕੀਤੀ ਜਾ ਰਹੀ ਹੈ। ਰੂਪਾ ਦਾ ਵੀ ਮਨ ਸੀ, ਕਹਿੰਦੀ ਕਿ ਕੋਈ ਬੱਚੇ ਦੀ ਐਤਕੀ ਰਸਮ ਆਈ ਨਹੀਂ ਤੇ ਨਹੀਂ ਤਾਂ ਫਿਰ ਆਪਾਂ ਸਾਰਿਆਂ ਨੂੰ ਇਹ ਦਿਖਾਣੀ ਸੀ, ਕਿਉਂਕਿ ਬੇਦੀ ਪਰਿਵਾਰਾਂ 'ਚ ਇਹ ਰਸਮ ਖਾਸ ਹੁੰਦੀ ਹੈ ਤੇ ਇਸ ਲਈ ਇਹ ਰਸਮ ਬੇਦੀ ਪਰਿਵਾਰਾਂ 'ਚ ਕੀਤੀ ਜਾਂਦੀ ਹੈ। ਤੇ ਜਿਵੇਂ ਵਿਆਹ ਦੇ ਸਮੇਂ ਭੇਖ ਦੀ ਰਸਮ ਦਿੱਤੀ ਜਾਂਦੀ ਹੈ, ਵਿਆਹ ਤੋਂ ਪਹਿਲੇ ਦਿਨ, ਆਨੰਦ ਕਾਰਜਾਂ ਤੋਂ ਪਹਿਲੇ ਦਿਨ ਜੋ ਬੇਦੀ ਸਾਹਿਬਜ਼ਾਦਾ ਹੁੰਦਾ ਹੈ, ਜਿਹਦਾ ਵਿਆਹ ਹੁੰਦਾ ਹੈ, ਬੇਦੀ ਸਪੁੱਤਰ ਹੁੰਦਾ ਹੈ, ਤੇ ਉਸ ਨੂੰ ਬਾਬਾ ਸ਼੍ਰੀ ਚੰਦਰ ਜੀ ਦੇ ਜੋ ਬਸਤਰ ਨੇ ਪਹਿਨਾ ਕੇ ਤੇ ਸਾਧੂਆਂ ਵਾਲੇ ਬਸਤਰ ਪਹਿਨਾ ਕੇ ਇੱਕ ਵਾਰੀ ਸਾਧੂ ਜ਼ਰੂਰ ਬਣਾਉਂਦੇ ਨੇ। ਤੇ ਕਿਉਂਕਿ ਬੇਦੀ ਪਰਿਵਾਰਾਂ 'ਚ ਇਹ ਮੰਨਣਾ ਹੁੰਦਾ ਹੈ ਕਿ ਇਹ ਬਾਬਾ ਸ਼੍ਰੀ ਚੰਦਰ ਜੀ ਦਾ ਆਸ਼ੀਰਵਾਦ ਉਸ ਬੱਚੇ ਨੂੰ ਪ੍ਰਾਪਤ ਹੁੰਦਾ ਹੈ। ਤੇ ਇਸ ਤਰ੍ਹਾਂ ਦੇ ਨਾਲ ਇਹ ਬੇਦੀ ਪਰਿਵਾਰਾਂ 'ਚ ਰਸਮ ਕੀਤੀ ਜਾਂਦੀ ਹੈ। ਸੋ ਬੱਚੇ ਦੇ ਕੇਸ ਕੰਘੇ ਦੀ ਰਸਮ ਕੀਤੀ ਜਾ ਰਹੀ ਹੈ ਹੁਣ। ਤੇ ਇਸ ਤੋਂ ਉਪਰੰਤ ਜੋ ਹੈ ਫਿਰ ਪ੍ਰਸ਼ਾਦ ਹੁੰਦਾ ਹੈ, ਲੰਗਰ ਪ੍ਰਸ਼ਾਦ। ਤੇ ਉਹ ਲੰਗਰ ਜੋ ਹੈ ਫਿਰ ਪੰਜ ਜੋੜੇ ਬੇਦੀ ਪਰਿਵਾਰਾਂ ਦੇ ਜਾਂ ਤਿੰਨ ਜੋੜੇ ਜਾਂ ਸੱਤ ਜੋੜੇ, ਇੱਕ ਇੱਕ ਥਾਲੀ ਬਣਾ ਕੇ ਦਿੱਤੀ ਜਾਂਦੀ ਹੈ। ਪੰਜ ਪ੍ਰਸ਼ਾਦੇ, ਥੋੜ੍ਹੀ ਸਬਜ਼ੀ, ਦਾਲ, ਆਲੂ, ਤੇ ਇਸ ਤਰ੍ਹਾਂ ਦੇ ਨਾਲ ਉਹ ਉਹਨਾਂ ਨੇ ਪੂਰਾ ਹੀ ਖਾਣਾ ਹੁੰਦਾ ਹੈ। ਵਿੱਚ ਜੂਠ ਨਹੀਂ ਛੱਡਣੀ ਜਾਂ ਛੱਡ ਕੇ ਨਹੀਂ ਜਾਣਾ ਜਾਂ ਲੈ ਕੇ ਨਹੀਂ ਜਾਣਾ। ਸੋ ਉਹ ਘੱਟੋ ਘੱਟ ਪੰਜ ਪ੍ਰਸ਼ਾਦੇ ਰੱਖੇ ਜਾਂਦੇ ਨੇ ਤੇ ਉਹ ਫਿਰ ਸਾਰੇ ਬੇਦੀ ਪਰਿਵਾਰ ਜੋ ਹੈ, ਜਿਹਨੇ ਪੰਜ, ਜੇ ਵੱਡਾ ਪਰਿਵਾਰ ਹੈ ਤਾਂ ਪੰਜ ਜੋੜੇ ਬੈਠ ਜਾਂਦੇ ਨੇ, ਜੇ ਹੋਰ ਵੱਡਾ ਹੈ ਸੱਤ ਜੋੜੇ ਬੈਠ ਜਾਂਦੇ ਨੇ, ਜਾਂ ਫਿਰ ਆਪਣੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਤੇ ਘੱਟੋ ਘੱਟ ਪੰਜ ਜੋੜੇ ਬਿਠਾਏ ਜਾਂਦੇ ਨੇ ਤੇ ਲੰਗਰ ਪ੍ਰਸ਼ਾਦ ਛਕਾਇਆ ਜਾਂਦਾ ਹੈ ਤੇ ਅਰਦਾਸ ਬੇਨਤੀ ਗੁਰੂ ਚਰਨਾਂ ਵਿਖੇ ਕੀਤੀ ਜਾਂਦੀ ਬੱਚੇ ਦੀ ਚੜ੍ਹਦੀ ਕਲਾ ਲਈ, ਤੰਦਰੁਸਤੀ ਲਈ। ਸੋ ਹੁਣ ਆਪਾਂ ਬੱਚੇ ਦੀ ਕੇਸ ਕੰਘੇ ਦੀ ਰਸਮ ਕਰ ਚੁੱਕੇ ਹਾਂ ਤੇ ਦਸਤਾਰ ਸਜਾਉਣ ਲੱਗੇ ਹਾਂ ਇਸ ਸਥਾਨ 'ਤੇ। ਤੇ ਬੇਦੀ ਸਾਹਿਬ ਗਗਨਦੀਪ ਸਿੰਘ ਜੀ ਤੇ ਉਹਨਾਂ ਦੇ ਮਿਸਿਜ ਬੈਠੇ ਨੇ ਬੱਚੇ ਨੂੰ ਗੋਦੀ ਵਿੱਚ ਲੈ ਕੇ, ਕਿਉਂਕਿ ਬਾਬਾ ਜੀ ਦੇ ਕਮਰੇ ਵਿੱਚ ਜਗ੍ਹਾ ਥੋੜ੍ਹੀ ਤੰਗ ਸੀ ਤੇ ਉੱਥੇ ਅਰਦਾਸ ਬੇਨਤੀ ਕਰਨ ਉਪਰੰਤ ਅਸੀਂ ਇੱਧਰ ਖੁੱਲ੍ਹੇ ਕਮਰੇ ਵਿੱਚ ਆ ਕੇ ਬੱਚੇ ਦੀ ਹੁਣ ਦਸਤਾਰਬੰਦੀ ਕਰ ਰਹੇ ਹਾਂ।
ਲੋ ਜੀ, ਬੇਦੀ ਸਾਹਿਬ ਦੀ ਦਸਤਾਰਬੰਦੀ ਤੋਂ ਉਪਰੰਤ ਹੁਣ ਸਾਰੇ ਹੋ ਗਏ ਨੇ ਬਿਜ਼ੀ ਫੋਟੋਆਂ ਖਿਚਾਉਣ ਦੇ ਵਿੱਚ ਤੇ ਸਾਰੇ ਲੱਗੇ ਨੇ ਫੋਟੋਆਂ ਖਿਚਾਉਣ। ਸਾਰਾ ਪਰਿਵਾਰ ਇਕੱਠਾ ਹੋ ਕੇ ਤੇ ਨਾਲ ਰੂਪਾ, ਮੈਂ ਆ, ਬੇਬੀ ਆਂਟੀ ਵੀ ਨਾਲ ਆਏ ਹੋਏ ਨੇ ਤੇ ਇੱਧਰੋਂ ਬਾਬਾ ਹਰਿੰਦਰ ਸਿੰਘ ਜੀ ਬੇਦੀ ਤੇ ਉਹਨਾਂ ਦੇ ਸੁਪੁੱਤਰ ਗਗਨਦੀਪ ਸਿੰਘ ਜੀ ਬੇਦੀ, ਉੱਧਰੋਂ ਸਰਦਾਰ ਹਰਭਜਨ ਸਿੰਘ ਜੀ ਬੇਦੀ ਤੇ ਇਹਨਾਂ ਦੇ ਸਾਰੇ ਪਰਿਵਾਰ ਦੇ ਜੀ ਬੱਚੇ ਆਏ ਹੋਏ ਨੇ, ਪਰਿਵਾਰ ਆਇਆ ਹੋਇਆ ਤੇ ਸਾਰੇ ਹੁਣ ਰਲ ਮਿਲ ਕੇ ਇੱਕ ਯਾਦਗਾਰ ਫੋਟੋ ਬਣਵਾ ਰਹੇ ਆ ਤਾਂ ਕਿ ਇਹ ਬੱਚੇ ਦੀ ਜੋ ਦਸਤਾਰਬੰਦੀ ਦੀ ਰਸਮ ਹੈ, ਇਹ ਇੱਕ ਯਾਦਗਾਰ ਬਣ ਸਕੇ ਤੇ ਸਾਰੇ ਇਕੱਠੇ ਹੋ ਕੇ ਹੁਣ ਫੋਟੋਆਂ ਖਿਚਾ ਰਹੇ ਨੇ। ਬੱਚੇ ਦੀ ਦਸਤਾਰਬੰਦੀ ਤੋਂ ਬਾਅਦ ਮੁੜ ਕੇ ਫੇਰ ਬੱਚੇ ਦੀ ਮਾਤਾ ਦਾ ਹਾਰ ਸ਼ਿੰਗਾਰ ਬੀਬੀਆਂ ਵੱਲੋਂ ਰਲ ਕੇ ਕੀਤਾ ਜਾਂਦਾ ਹੈ, ਜੋ ਪਰਿਵਾਰ ਇਕੱਠਾ ਹੋਇਆ ਹੁੰਦਾ ਉਹਦੇ ਵੱਲੋਂ। ਤੇ ਕਿਉਂਕਿ ਬੇਦੀ ਪਰਿਵਾਰਾਂ 'ਚ ਇਹ ਵੀ ਇੱਕ ਰੀਤ ਹੈ ਕਿ ਜਦੋਂ ਬੱਚਾ ਹੁੰਦਾ ਹੈ, ਹੋਣ ਵਾਲਾ ਹੁੰਦਾ ਹੈ, ਉਸ ਤੋਂ ਲੈ ਕੇ ਤੇ ਜਦ ਤੱਕ ਬੱਚੇ ਦੀ ਇਹ ਰਸਮ ਨਹੀਂ ਹੋ ਜਾਂਦੀ, ਉਦੋਂ ਤੱਕ ਨਾ ਮਾਤਾ ਨੇ ਫੁੱਲਾਂ ਨੂੰ ਹੱਥ ਲਾਉਣਾ ਹੁੰਦਾ ਹੈ, ਨਾ ਮਹਿੰਦੀ ਨੂੰ, ਨਾ ਸ਼ਿੰਗਾਰ ਨੂੰ, ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣਾ ਹੁੰਦਾ। ਤੇ ਫਿਰ ਜਦੋਂ ਬੱਚੇ ਦੀ ਰਸਮ ਹੁੰਦੀ ਹੈ, ਉਸ ਵੇਲੇ ਫਿਰ ਸਾਰਾ ਪਰਿਵਾਰ ਰਲ ਕੇ ਤੇ ਉਸ ਬੇਬੀ ਦਾ ਹਾਰ ਸ਼ਿੰਗਾਰ ਕਰਦੇ ਨੇ। ਤੇ ਜਿਨ੍ਹਾਂ ਪਰ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਤੇ ਭੁਜੰਗੀ ਦੀ ਦਾਤ ਬੇਦੀ ਪਰਿਵਾਰ 'ਚ ਜਿਸ ਨੂੰ ਬੱਚੇ ਦੀ ਪ੍ਰਾਪਤ ਹੁੰਦੀ ਹੈ, ਤਾਂ ਉਸ ਵੇਲੇ ਫਿਰ ਉਹਦਾ ਹਾਰ ਸ਼ਿੰਗਾਰ ਪਰਿਵਾਰ ਵੱਲੋਂ ਰਲ ਕੇ ਕੀਤਾ ਜਾਂਦਾ ਹੈ। ਸੋ ਹੁਣ ਸਾਰੀਆਂ ਬੀਬੀਆਂ ਭੈਣਾਂ ਰਲ ਕੇ ਤੇ ਉਹਨਾਂ ਦਾ ਹਾਰ ਸ਼ਿੰਗਾਰ ਕਰ ਰਹੀਆਂ ਨੇ। ਰੂਪਾ ਹੈ ਤੇ ਹੋਰ ਸਾਰਾ ਜੋ ਪਰਿਵਾਰ ਇਕੱਠਾ ਹੋਇਆ ਹੈ, ਨਾਲ ਬੇਬੀ ਆਂਟੀ ਨੇ, ਸਾਰੇ ਰਲ ਕੇ ਤੇ ਇਹ ਕਾਰਜ ਕਰ ਰਹੇ ਨੇ।
ਤੇ ਇੱਧਰ ਬੇਦੀ ਸਾਹਿਬ ਨੇ ਜੋ ਬੱਚੇ ਨੂੰ ਚੋਲਾ ਪਵਾਇਆ ਸੀ, ਉਹ ਜੋੜਾ ਬਦਲ ਕੇ ਤੇ ਦੂਜੇ ਨਵੇਂ ਬਸਤਰ ਪਵਾ ਦਿੱਤੇ ਨੇ। ਤੇ ਜੋ ਬੱਚੇ ਦੇ ਕੈਜੂਅਲ ਵਸਤਰ ਹੁੰਦੇ ਨੇ, ਆਮ ਪਾਉਣ ਵਾਲੇ, ਘਰਾਂ ਵਿੱਚ ਪਾਉਣ ਵਾਲੇ, ਤੇ ਹੁਣ ਉਹ ਬਸਤਰ ਪਵਾ ਦਿੱਤੇ ਗਏ ਨੇ। ਲੋ ਜੀ, ਕਰਕੇ ਸਾਰਾ ਕਾਰਜ ਸਾਰੇ ਹੋ ਗਏ ਨੇ ਵਿਹਲੇ ਤੇ ਹੁਣ ਲੱਗੇ ਨੇ ਜੋੜਿਆਂ ਦੇ ਰੂਪ ਵਿੱਚ ਪ੍ਰਸ਼ਾਦੇ ਛਕਣ। ਤੇ ਸਾਰੇ ਪਰਿਵਾਰ ਬੈਠ ਗਏ ਨੇ ਦੋ ਦੋ ਜੋੜੀਆਂ ਬਣ ਕੇ, ਤੇ ਗੁਰੂ ਕਾ ਲੰਗਰ ਜੋ ਪਰਿਵਾਰ ਵੱਲੋਂ ਤਿਆਰ ਕੀਤਾ ਗਿਆ ਹੈ ਤੇ ਉਹ ਸਾਰੇ ਛਕ ਰਹੇ ਨੇ। ਤੇ ਇਹਦੇ ਨਾਲ ਹੀ ਇਹ ਸਾਰੀ ਰਸਮ ਜੋ ਹੈ ਸੰਪੂਰਨ ਹੁੰਦੀ ਹੈ। ਤੇ ਬੱਚੇ ਦੀ ਦਸਤਾਰਬੰਦੀ ਦੀ ਰਸਮ ਜੋ ਹੈ, ਪੁਰਾਤਨ ਸਮੇਂ ਵਿੱਚ ਤਾਂ ਕਹਿੰਦੇ ਨੇ ਕਿ ਕੰਨ ਕੱਟ ਕੇ ਰਸਮ ਕੀਤੀ ਜਾਂਦੀ ਸੀ, ਬੱਕਰੇ ਦਾ ਕੰਨ ਕੱਟ ਕੇ ਤੇ ਤਿਲਕ ਲਗਾਇਆ ਜਾਂਦਾ ਸੀ ਤੇ ਬੱਕਰੇ ਖੁਆਏ ਜਾਂਦੇ ਸੀ। ਪਰ ਹੁਣ ਗੁਰਮਤਿ ਅਨੁਸਾਰ ਅਰਦਾਸ ਬੇਨਤੀ ਕਰਕੇ, ਕੇਸ ਕੰਘਾ ਕਰਕੇ ਤੇ ਦਸਤਾਰ ਸਜਾ ਦਿੱਤੀ ਜਾਂਦੀ ਹੈ। ਸੋ ਮੈਂ ਆਪਣੇ ਵੱਲੋਂ ਸਮੂਹ ਬਾਵਾ ਪਰਿਵਾਰ ਨੂੰ, ਬੇਦੀ ਸਾਹਿਬ ਨੂੰ, ਬਾਬਾ ਜੀ ਨੂੰ, ਬਾਬਾ ਹਰਿੰਦਰ ਸਿੰਘ ਬੇਦੀ ਜੀ ਤੇ ਇਹਨਾਂ ਦੇ ਸਮੂਹ ਪਰਿਵਾਰ ਨੂੰ, ਗਗਨਦੀਪ ਸਿੰਘ ਜੀ ਨੂੰ, ਬੇਦੀ ਜੀ ਨੂੰ, ਉਹਨਾਂ ਦੇ ਸਾਰੇ ਪਰਿਵਾਰ ਨੂੰ ਵਧਾਈ ਦਿੰਦਾ ਹਾਂ, ਕਿਉਂਕਿ ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਜੋ ਇਹ ਬੱਚੇ ਦਾ ਕਾਰਜ ਸੀ, ਇਹ ਹੋਇਆ ਹੈ। ਤੇ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।